ਕੀ ਤੁਹਾਡੇ ਹੱਥ ਵੀ ਨਹੀਂ ਟਿਕਦਾ ਪੈਸਾ? ਘਰ ਵਿੱਚ ਕਰੋ ਸਿਰਫ ਇਹ ਬਦਲਾਅ, ਪੈਸੇ ਦੇ ਲੱਗ ਜਾਣਗੇ ਢੇਰ, ਮਾਹਿਰਾਂ ਦੀ ਸਲਾਹ ਤੁਹਾਡੇ ਤੱਕ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਹਾਣਿਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ, ਸਰਕਾਰੀ ਭਰਤੀਆਂ ਤੇ ਹੋਰ ਵੀ ਜਿਹੜੀਆਂ ਤੁਹਾਡੀ ਜ਼ਿੰਦਗੀ ਨਾਲ ਸੰਬੰਧਿਤ ਵੀਡੀਓ ਨੇ ਉਹ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਮਿਹਨਤ ਕਰਨ ਤੋਂ ਬਾਅਦ ਵੀ ਕਈ ਵਾਰ ਪੈਸੇ ਹੱਥ ਵਿੱਚ ਨਹੀਂ ਟਿਕਦੇ। ਇਸ ਤੋਂ ਇਲਾਵਾ ਪੈਸਾ ਹੱਥ ਆਉਣ ਤੋਂ ਪਹਿਲਾਂ ਹੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਕਿਤੇ ਨਾ ਕਿਤੇ ਇਸ ਦਾ ਕਾਰਨ ਘਰ ਵਿੱਚ ਮੌਜੂਦ vastu ਨੁਕਸ ਵੀ ਹੋ ਸਕਦੇ ਨੇ। vastu ਨੁਕਸ ਕਾਰਨ ਘਰ ਦੀ ਖੁਸ਼ਹਾਲੀ ਅਤੇ ਤਰੱਕੀ ਵਿੱਚ ਰੁਕਾਵਟ ਆਉਣ ਲੱਗ ਜਾਂਦੀ ਹੈ ਤੇ ਘਰ ਵਿੱਚ ਧਨ ਦਾ ਪ੍ਰਵਾਹ ਰੁਕ ਜਾਂਦਾ ਹੈ। ਅਜਿਹੇ 'ਚ ਤੁਸੀਂ ਘਰ ਦੀਆਂ ਕੁਝ ਚੀਜ਼ਾਂ ਨੂੰ ਬਦਲ ਕੇ ਘਰ ਦੇ vastu ਨੁਕਸ ਨੂੰ ਦੂਰ ਕਰ ਸਕਦੇ ਹੋ। ਇਸ ਨਾਲ ਧਨ ਦੇਵਤਾ ਕੁਬੇਰ ਘਰ ਤੇ ਕਿਰਪਾ ਕਰਨਗੇ ਅਤੇ ਘਰ 'ਚ ਧਨ ਦੀ ਆਮਦ ਸ਼ੁਰੂ ਹੋ ਸਕਦੀ ਹੈ। ਤਾਂ ਆਓ ਜਾਣਦੇ ਹਾਂ ਉਹਨਾਂ ਟਿਪਸ ਬਾਰੇ। ਘਰ ਦੀ ਇਸ ਦਿਸ਼ਾ 'ਚ ਪੈਸਾ ਰੱਖੋ। ਉੱਤਰ ਦਿਸ਼ਾ ਨੂੰ ਧਨ ਦੀ ਦਿਸ਼ਾ ਮੰਨਿਆ ਜਾਂਦਾ ਹੈ। ਇਸ ਦਿਸ਼ਾ ਵਿੱਚ ਭਗਵਾਨ ਕੁਬੇਰ ਦਾ ਨਿਵਾਸ ਮੰਨਿਆ ਜਾਂਦਾ ਹੈ। ਅਜਿਹੇ 'ਚ ਤੁਹਾਨੂੰ ਘਰ ਦੀ ਉੱਤਰ ਦਿਸ਼ਾ 'ਚ ਪੈਸਾ ਜਾਂ ਤਿਜੋਰੀ ਰੱਖਣੀ ਚਾਹੀਦੀ ਹੈ। ਇਸ ਤੋਂ ਇਲਾਵਾ ਤਿਜੋਰੀ ਨੂੰ ਇਸ ਤਰ੍ਹਾਂ ਰੱਖੋ ਕਿ ਦਰਵਾਜ਼ਾ ਉੱਤਰ ਦਿਸ਼ਾ 'ਚ ਖੁੱਲ੍ਹੇ। ਇਸ ਨਾਲ ਵੀ ਘਰ 'ਚ ਧਨ ਵੱਧਦਾ ਹੈ। ਅੱਗੇ ਹੈ, ਇਸ ਦਿਸ਼ਾ 'ਚ ਲਗਾਓ ਮਨੀ ਪਲਾਂਟ। vastu ਮਾਨਤਾਵਾਂ ਮੁਤਾਬਕ ਜੇਕਰ ਮਨੀ ਪਲਾਂਟ ਉੱਤਰ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਇਸ ਨੂੰ ਹਮੇਸ਼ਾ ਮਿੱਟੀ ਵਿੱਚ ਲਗਾਓ। ਇਸ ਤੋਂ ਇਲਾਵਾ ਜੇਕਰ ਤੁਸੀਂ ਘਰ 'ਚ ਮਨੀ ਪਲਾਂਟ ਰੱਖਣ ਜਾ ਰਹੇ ਹੋ ਤਾਂ ਇਸ ਨੂੰ ਕੱਚ ਦੀ ਬੋਤਲ 'ਚ ਰੱਖੋ। ਅੱਗੇ ਹੈ ਕੁਬੇਰ ਦੇਵਤਾ ਦੀ ਤਸਵੀਰ। ਭਗਵਾਨ ਕੁਬੇਰ ਨੂੰ ਧਨ ਦਾ ਦੇਵਤਾ ਵੀ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਤੁਹਾਨੂੰ ਉੱਤਰ ਦਿਸ਼ਾ ਵਿੱਚ ਭਗਵਾਨ ਕੁਬੇਰ ਦੀ ਤਸਵੀਰ ਲਾਉਣੀ ਚਾਹੀਦੀ ਹੈ। ਰੋਜ਼ਾਨਾ ਕੁਬੇਰ ਦੀ ਪੂਜਾ ਕਰਨ ਨਾਲ ਤੁਹਾਡੀ ਆਰਥਿਕ ਸਥਿਤੀ ਵਿੱਚ ਸੁਧਾਰ ਹੋਵੇਗਾ ਅਤੇ ਤੁਹਾਨੂੰ ਧਨ ਵੀ ਮਿਲੇਗਾ। ਇਸ ਤੋਂ ਇਲਾਵਾ ਤੁਸੀਂ ਇਸ ਦਿਸ਼ਾ 'ਚ ਕੁਬੇਰ ਯੰਤਰ ਵੀ ਲਾ ਸਕਦੇ ਹੋ। ਅੱਗੇ ਉੱਤਰ ਦਿਸ਼ਾ ਨੂੰ ਸਾਫ਼ ਰੱਖੋ। ਆਰਥਿਕ ਸਥਿਤੀ ਨੂੰ ਸੁਧਾਰਨ ਲਈ ਆਪਣੇ ਘਰ ਦੀ ਉੱਤਰ ਦਿਸ਼ਾ ਨੂੰ ਹਮੇਸ਼ਾ ਸਾਫ਼ ਰੱਖੋ। ਇਸ ਦਿਸ਼ਾ ਵਿੱਚ ਕਦੇ ਵੀ ਕੂੜਾ ਇਕੱਠਾ ਨਾ ਹੋਣ ਦਿਓ। ਮਾਨਤਾਵਾਂ ਮੁਤਾਬਕ ਇਸ ਦਿਸ਼ਾ 'ਚ ਕੂੜਾ ਸੁੱਟਣ ਨਾਲ ਘਰ 'ਚ ਗਰੀਬੀ ਆਉਣ ਲੱਗਦੀ ਹੈ। ਅੱਗੇ ਹੈ ਕ੍ਰਿਸਟਲ ਪਿਰਾਮਿਡ। ਘਰ 'ਚ ਕ੍ਰਿਸਟਲ ਦਾ ਪਿਰਾਮਿਡ ਰੱਖਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। vastu ਮਾਨਤਾਵਾਂ ਮੁਤਾਬਕ ਇਸ ਨੂੰ ਘਰ 'ਚ ਰੱਖਣ ਨਾਲ ਆਰਥਿਕ ਗਰੀਬੀ ਦੂਰ ਹੁੰਦੀ ਹੈ ਤੇ ਵਿਅਕਤੀ ਨੂੰ ਧਨ ਸੰਬੰਧੀ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ ਹੈ। ਇਸ ਤੋਂ ਇਲਾਵਾ ਤੁਸੀਂ ਪਿਰਾਮਿਡ ਨੂੰ ਅਜਿਹੀ ਜਗ੍ਹਾ ਤੇ ਰੱਖ ਸਕਦੇ ਹੋ ਜਿੱਥੇ ਘਰ ਦੇ ਸਾਰੇ ਮੈਂਬਰਾਂ ਦਾ ਜ਼ਿਆਦਾ ਸਮਾਂ ਬਤੀਤ ਹੁੰਦਾ ਹੋਵੇ। ਯਾਦ ਰੱਖੋ, ਇਹ ਸਾਰੀ ਜਾਣਕਾਰੀ vastu Shastra ਤੇ ਆਧਾਰਿਤ ਹੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਜਾਂ ਸਾਡੇ ਚੈਨਲ ਦਾ ਆਪਣਾ ਕੋਈ ਨਿੱਜੀ ਵਿਚਾਰ ਨਹੀਂ ਹੈ। ਜੇਕਰ ਤੁਸੀਂ ਇਸ ਨੂੰ ਅਪਲਾਈ ਕਰਦੇ ਹੋ ਤਾਂ ਆਪਣੇ ਹਿਸਾਬ ਨਾਲ, ਆਪਣੀ ਸੋਚ ਸਮਝ ਅਨੁਸਾਰ ਹੀ ਲਾਗੂ ਕਰਨਾ ਹੈ, ਅਪਲਾਈ ਕਰਨਾ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।